ਸਰਕਾਰ ਆਮ ਆਦਮੀ ਪਾਰਟੀ ਦੀ ਹੈ ਤੇ ਇਹਨਾਂ ਦਾ ਕਹਿਣਾ ਹੈ ਕਿ ਇੱਕ ਬਣਿਆ ਹੋਇਆ ਸਰਪੰਚ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਹੀ ਟਿੱਚ ਸਮਝਦਾ, ਐਮਐਲਏ ਨੂੰ ਟਿੱਚ ਸਮਝਦਾ।
ਬੈਨਰ ਸੀ ਪਾਰਟੀ ਦੇ, ਉਹ ਮੈਂ ਲਗਾਇਆ ਕਰਨੇ ਤੇ ਸ਼ਾਮ ਨੂੰ ਉਹਨਾਂ ਨੇ ਉਤਾਰ ਦਿਆ ਕਰਨੇ, ਤੇ ਜਿਹੜਾ ਮੇਰੇ ਨਾਲ ਤੁਰਦਾ ਸੀ ਉਹਨੂੰ ਧਮਕੀਆਂ ਦਿੰਦੇ ਸੀ।
ਹੂੰ
ਛੇ ਬੰਦੇ ਸੀ ਟੋਟਲ ਜਿਨ੍ਹਾਂ ਨੇ ਕਬਜ਼ੇ ਕੀਤੇ ਹੋਏ ਸੀ, ਠੀਕ ਜੀ।
ਜੀ,
ਉਸ ਸਮੇਂ ਵੀ ਜਿਹੜੀ ਆ ਇਹ ਕਾਰਵਾਈ ਚੱਲੀ, ਡੀਡੀਪੀਓ ਸਾਹਿਬ ਕੋ, ਡਾਇਰੈਕਟਰ ਸਾਹਿਬ ਕੋ ਤੱਕ ਜਿਹੜੀ ਆ ਕਾਰਵਾਈ ਗਈ, ਉਸ ਦਾ ਰਿਜ਼ਲਟ ਵੀ ਉਸ ਟਾਈਮ ਤੇ ਜ਼ੀਰੋ ਨਿਕਲਿਆ। ਸ਼੍ਰੀ ਜਗਤਾਰ ਸਿੰਘ ਪੁੱਤਰ ਸਵਰਨ ਸਿੰਘ, ਇਹ ਬੰਦੇ ਨੇ ਦੋ ਕਨਾਲ ਪੰਚਾਇਤ ਦੀ ਜ਼ਮੀਨ ਤੇ ਜਿਹੜਾ ਕਬਜ਼ਾ ਕੀਤਾ ਹੋਇਆ। ਵੇਖੋ, ਇਹ ਬੰਦਾ ਸਰਪੰਚ ਬਣ ਗਿਆ ਬੀਜੇਪੀ ਵਾਲਾ। ਸਰਕਾਰ ਸਾਡੀ ਜੇ ਬਣਿਆ ਵੀ ਕਿਵੇਂ ਬਣਿਆ ਵੀ ਧੱਕੇ ਤੇ, ਰਿਜ਼ਲਟ ਕੀ ਆਇਆ?
ਲੱਗਦਾ ਤੁਹਾਡੇ ਪਿੰਡ ਨਠਵਾਲ ਦੇ ਵਿੱਚ ਤੂਤੀ ਬੋਲਦੀ ਹੈ ਬੀਜੇਪੀ ਦੀ।
ਬਿਲਕੁਲ ਜੀ, ਬਿਲਕੁਲ ਸਰ, ਬੋਲਦੀ ਹੈ ਜੀ।
ਪੰਜਾਬ ਦੇ ਕਾਰਜਕਾਰੀ ਪ੍ਰਧਾਨ ਨੇ ਜਿਹੜੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਉਹਨਾਂ ਦੇ ਹੱਥ 'ਚ ਬੜੀ ਵੱਡੀ ਤਾਕਤ ਹੈ, ਤੁਸੀਂ ਉਹਨਾਂ ਨੂੰ ਮਿਲਣਾ ਸੀ।
ਹਾਂਜੀ ਹਾਂਜੀ, ਨਹੀਂ ਮੈਂ ਗਿਆ ਸਰ, ਉਹਨਾਂ ਨੂੰ ਵੀ ਮੈਂ ਮਿਲਿਆ ਜੀ, ਉਹਨਾਂ ਨੂੰ ਮੈਂ ਚਾਰ ਵਾਰੀ ਮਿਲਿਆ ਜੀ, ਮੈਂ ਡਾਕੂਮੈਂਟ ਲੈ ਕੇ ਉਹਨਾਂ ਕੋਲ ਵੀ ਗਿਆ।
ਹੂੰ
ਜਾਂ ਮੈਨੂੰ ਇਹ ਨਹੀਂ ਲੱਗਦਾ ਕਿ ਜਾਂ ਸਾਡੀ ਪਾਰਟੀ ਦੇ ਵਿੱਚ ਇੰਨੀ ਪਾਵਰ ਨਹੀਂ ਹੈ ਕਿ ਜਿਹੜਾ ਇਹ ਕਬਜ਼ੇ ਛੁਡਾ ਸਕਣ। ਤਿੰਨ ਨੋਟਿਸ ਚਲੇ ਜਾਣ ਫਿਰ ਵੀ ਉਸ ਬੰਦੇ ਨੂੰ ਸਸਪੈਂਡ ਨਾ ਕਰਨ। ਜਾਂ ਤੇ ਇਸ ਟਾਈਮ ਤੇ ਬੀਜੇਪੀ ਦੀ ਸਰਕਾਰ ਜਿਹੜੀ ਹੈ ਨਾ ਉਹ ਪੰਜਾਬ 'ਚ ਚੱਲ ਰਹੀ ਹੈ। ਬੀਜੇਪੀ ਦਾ ਜਿਹੜਾ ਵਾ ਇੱਕ ਸਰਪੰਚ ਜਿਹੜਾ ਵਾ ਉਹ ਐਮਐਲਏ ਮੰਤਰੀਆਂ ਦੇ ਨਾਲੋਂ ਵੱਡਾ ਹੋ ਗਿਆ। ਇਨਸਲਟ ਸਰ ਬਹੁਤ ਵੱਡੀ ਹੈ ਮੇਰੀ।
ਇਨਸਲਟ ਕਾਹਦੀ ਹੋ ਰਹੀ ਹੈ ਤੁਹਾਡੀ?
ਇਨਸਲਟ ਇਵੇਂ ਹੋ ਰਹੀ ਹੈ ਕਿ ਪਿੰਡ ਦੇ ਲੋਕ ਤਾਨਾ ਹੁਣ ਮੈਨੂੰ ਮਾਰਨ ਡੈ ਪਏ ਆ। ਤਾਨਾ ਮੈਨੂੰ ਇਸ ਗੱਲ ਦਾ ਮਾਰਨ ਡੈ ਪਏ ਕਿ ਤੇਰੀ ਸਰਕਾਰ ਆ, ਤੂੰ ਇੱਕ ਇੱਟ ਤੱਕ ਨਹੀਂ ਖੇਡ ਸਕਿਆ। ਦੋ ਹਜ਼ਾਰ ਬਾਈ ਦੇ ਵਿੱਚ ਇੱਕ ਤੁਫ ਹਨੇਰੀ ਆਈ ਸੀ ਤੇ ਹੁਣ ਤੂਫਾਨ ਆ।
ਹਾਂ,
ਠੀਕ ਹੈ ਜੀ। ਸਾਨੂੰ ਇਸ ਚੀਜ਼ ਦੀ ਨਾ, ਸਾਡਾ ਮਨ ਜਿਹੜਾ ਵਾ ਨਾ, ਆਹ ਚੀਜ਼ਾਂ ਹਕੀਕਤ ਵੇਖ ਕੇ ਸਾਡਾ ਮਨ ਜਿਹੜਾ ਵਾ ਟੁੱਟਾ ਪਿਆ।
ਦੋ ਹਜ਼ਾਰ ਬਾਈ ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੇ ਹੀ ਜੰਗੀ ਪੱਧਰ ਦੇ ਉੱਤੇ ਇੱਕ ਮੁਹਿੰਮ ਚੱਲੀ ਸੀ, ਜਿਸ ਦਾ ਨਾਂ ਸੀ ਪੰਚਾਇਤੀ ਜ਼ਮੀਨਾਂ ਤੋਂ ਕਬਜ਼ੇ ਹਟਾਉਣ। ਪੰਚਾਇਤ ਸਕੱਤਰ ਮੰਤਰੀ ਜਿਹੜੇ ਕੁਲਦੀਪ ਸਿੰਘ ਧਾਲੀਵਾਲ ਸੀ, ਸੋ ਉਹਨਾਂ ਦੀ ਇਹ ਮੁਹਿੰਮ ਰੰਗ ਲਿਆਉਣ ਲੱਗੀ ਸੀ। ਪੰਜਾਬ 'ਚ ਵੱਡੇ ਪੱਧਰ ਤੇ ਉਹਦੀ ਚਰਚਾ ਵੀ ਹੋਈ ਸੀ। ਪਰ ਸਾਡੇ ਕੋਲ ਹਲਕਾ ਫਤਿਹਗੜ੍ਹ ਚੂੜੀਆਂ ਦੇ ਪਿੰਡ ਨਠਵਾਲ ਦੇ ਪ੍ਰਭਜੋਤ ਸਿੰਘ ਨੇ ਜਿਹੜਾ ਆਪਣਾ ਦੁੱਖੜਾ ਲੈ ਕੇ ਆਏ ਨੇ, ਕਹਿੰਦੇ ਨੇ ਕਿ ਸਾਡੇ ਪੰਚਾਇਤੀ ਜ਼ਮੀਨ ਦੀ ਇੱਕ ਇੰਚ ਵੀ ਜਗ੍ਹਾ ਜਿਹੜੀ ਹੈ ਉਹ ਕਿਸੇ ਨੇ ਨਹੀਂ ਛੱਡੀ। ਬੜੇ ਲੋਕ ਨੇ ਜਿਨ੍ਹਾਂ ਨੇ ਪੰਚਾਇਤੀ ਜ਼ਮੀਨ ਤੇ ਨਜਾਇਜ਼ ਕਬਜ਼ਾ ਕੀਤਾ ਹੋਇਆ ਔਰ ਇਹ ਬਟਾਲੇ ਤੋਂ ਲੈ ਕੇ ਤੇ ਚੰਡੀਗੜ੍ਹ ਤੱਕ ਦੌੜਾਂ ਵੀ ਲਗਾ ਚੁੱਕਾ, ਬੜਾ ਮੋਟਾ ਖਰਚਾ ਵੀ ਕਰ ਚੁੱਕਾ। ਸਰਕਾਰ ਆਮ ਆਦਮੀ ਪਾਰਟੀ ਦੀ ਹੈ ਤੇ ਇਹਨਾਂ ਦਾ ਕਹਿਣਾ ਹੈ ਕਿ ਇੱਕ ਬਣਿਆ ਹੋਇਆ ਸਰਪੰਚ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਹੀ ਟਿੱਚ ਸਮਝਦਾ, ਐਮਐਲਏ ਨੂੰ ਟਿੱਚ ਸਮਝਦਾ ਜਾਂ ਇੱਥੋਂ ਦੇ ਹਲਕਾ ਇੰਚਾਰਜਾਂ ਨੂੰ ਟਿੱਚ ਸਮਝਦਾ। ਆਖਿਰ ਇਹਨਾਂ ਦਾ ਦੁੱਖੜਾ ਕੀ ਹੈ? ਪ੍ਰਭਜੋਤ, ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਪ੍ਰਭਜੋਤ, ਆਮ ਆਦਮੀ ਪਾਰਟੀ ਦੇ ਨਾਲ ਤੁਹਾਡਾ ਰਿਸ਼ਤਾ ਕਦੋਂ ਜੁੜਦਾ ਤੇ ਆਮ ਆਦਮੀ ਪਾਰਟੀ 'ਚ ਜੁੜਨ ਤੋਂ ਬਾਅਦ ਇਹ ਜਿਹੜੀ ਜੰਗੀ ਪੱਧਰ ਤੇ ਛਿੜੀ ਮੁਹਿੰਮ ਸੀ ਪੰਚਾਇਤੀ ਜ਼ਮੀਨਾਂ ਤੇ ਕਬਜ਼ੇ ਨੂੰ ਛਡਾਉਣ ਦੀ, ਇਹਦੇ 'ਚ ਕਿਵੇਂ ਸ਼ਾਮਲ ਹੋ ਗਏ?
ਮੇਰੇ ਵੱਡੇ ਵਡੇਰੇ ਨੇ ਅਕਾਲੀ ਦਲ ਨਾਲ ਸੰਬੰਧ ਸੀ ਤੇ ਜਦੋਂ ਵੀ ਸਰਕਾਰ ਹੋਂਦ ਦੇ ਵਿੱਚ ਲਹਿਰ ਸ਼ੁਰੂ ਹੋਈ ਆ ਤੇ ਮੈਂ ਜਿਹੜਾ ਵਾ ਬੜੇ ਵੱਡੇ ਪੱਧਰ ਤੇ ਜਿਹੜਾ ਵਾ ਇਸ ਪਾਰਟੀ ਦੇ ਨਾਲ ਜੁੜਿਆ ਸੀ ਤੇ ਮੇਰੇ ਪਿੰਡ ਵਿੱਚ ਇਸ ਲਹਿਰ ਦੀ ਕੋਈ ਵੀ ਜਿਹੜੀ ਅਸਾਰ ਨਹੀਂ ਸੀ ਤੇ ਮੈਂ ਸੋਚਿਆ ਕਿ ਮੈਂ ਆਪਣੇ ਪਿੰਡ ਦੇ ਵਿੱਚ ਵੀ ਇਸ ਲਹਿਰ ਨੂੰ ਜਿਹੜਾ ਵਾ ਲੈ ਕੇ ਆਵਾਂ।
ਜੀ ਜੀ ਹਾਂ, ਜਦੋਂ ਫਿਰ ਇਹ ਲਹਿਰ ਤੁਹਾਡੇ ਪਿੰਡ ਦੇ ਵਿੱਚ ਪਹੁੰਚਦੀ ਹੈ, ਯਾਨੀ ਕਿ ਆਮ ਆਦਮੀ ਪਾਰਟੀ ਦਾ ਝੰਡਾ ਤੁਸੀਂ ਚੁੱਕਦੇ ਹੋ, ਉਹ ਤੋਂ ਪਹਿਲਾਂ ਆਮ ਆਦਮੀ ਪਾਰਟੀ ਦਾ ਕੋਈ ਨਾਂ ਪਤਾ ਹੈਗਾ ਸੀ ਪਿੰਡ ਦੇ ਵਿੱਚ?
ਹਾਂਜੀ, ਕੁਛ ਨਹੀਂ ਸਰ,
ਫਿਰ ਝੰਡਾ ਤੁਸੀਂ ਬੁਲੰਦ ਕੀਤਾ?
ਬੁਲੰਦ ਕੀਤਾ ਸਰ, ਮੈਨੂੰ ਧਮਕੀਆਂ ਬਹੁਤ ਮਿਲੀਆਂ, ਇੱਥੋਂ ਤੱਕ ਕਿ ਮੈਂ ਬੜੀ ਕੋਸ਼ਿਸ਼ ਕਰਨੀ, ਜਿਵੇਂ ਬੈਨਰ ਸੀ ਪਾਰਟੀ ਦੇ, ਉਹ ਮੈਂ ਲਗਾਇਆ ਕਰਨੇ ਤੇ ਸ਼ਾਮ ਨੂੰ ਉਹਨਾਂ ਨੇ ਉਤਾਰ ਦਿਆ ਕਰਨੇ, ਤੇ ਜਿਹੜਾ ਮੇਰੇ ਨਾਲ ਤੁਰਦਾ ਸੀ ਉਹਨੂੰ ਧਮਕੀਆਂ ਦਿੰਦੇ ਸੀ।
ਹੂੰ ਹੂੰ
ਤੇ ਮੈਂ ਇਕੱਲੇ ਨੇ ਜਿਹੜਾ ਵਾ ਮੈਂ ਇਸ ਪਾਰਟੀ ਦੀ ਵਾਗਡੋਰ ਨੂੰ ਸੰਭਾਲਿਆ ਤੇ ਮੈਂ ਬੂਥ ਨੂੰ ਲਾਇਆ। ਤੇ ਸਰਕਾਰ ਬਣਨ ਤੋਂ ਬਾਅਦ ਜਦੋਂ ਮੰਤਰੀ ਸਾਹਿਬ ਨੇ ਐਲਾਨ ਕੀਤਾ ਕਿ ਪੰਚਾਇਤੀ ਜ਼ਮੀਨਾਂ ਜਿਹੜੀਆਂ ਇਹਨਾਂ ਨੂੰ ਛਡਾਉਣਾ ਚਾਹੀਦਾ ਆ, ਤੇ ਉਸ ਸਮੇਂ ਤੋਂ ਬਾਅਦ ਮੈਂ ਜਿਹੜੀ ਆ ਕੋਸ਼ਿਸ਼ ਕੀਤੀ, ਤੇ ਇਹ ਜਿਹੜੀ ਆ ਮੇਰੇ ਕੋਲ ਕਾਗਜ਼ ਨੇ, ਇੱਕ ਇਹ ਚੁਰਾਸੀ ਨੰਬਰ ਆ, ਪਚਾਸੀ, ਛਿਆਸੀ ਤੇ ਉਨਾਸੀ ਨੰਬਰ, ਇਹ ਗੜਾ ਜਾਤ ਦੇ ਜਿਹੜੇ ਨੰਬਰ ਆ ਪੰਚਾਇਤੀ ਜ਼ਮੀਨ ਦੇ।
ਹੂੰ ਜੀ।
ਤੇ ਇਹਨਾਂ ਦੇ ਜਿਹੜੇ ਸਰ ਪੰਚਾਇਤ ਦਾ ਮਤਾ ਪਿਆ ਉਸ ਟਾਈਮ ਤੇ, ਤੇ ਕੁਝ ਬੰਦੇ ਸੀ, ਛੇ ਬੰਦੇ ਸੀ ਟੋਟਲ ਜਿਨ੍ਹਾਂ ਨੇ ਕਬਜ਼ੇ ਕੀਤੇ ਹੋਏ ਸੀ, ਠੀਕ ਜੀ।
ਜੀ,
ਉਸ ਸਮੇਂ ਵੀ ਜਿਹੜੀ ਆ ਇਹ ਕਾਰਵਾਈ ਚੱਲੀ, ਡੀਡੀਪੀਓ ਸਾਹਿਬ ਕੋ, ਡਾਇਰੈਕਟਰ ਸਾਹਿਬ ਕੋ ਤੱਕ ਜਿਹੜੀ ਆ ਕਾਰਵਾਈ ਗਈ, ਉਸ ਦਾ ਰਿਜ਼ਲਟ ਵੀ ਉਸ ਟਾਈਮ ਤੇ ਜ਼ੀਰੋ ਨਿਕਲਿਆ, ਠੀਕ ਜੀ।
ਕੋਈ ਰਿਜ਼ਲਟ ਨਹੀਂ ਆਇਆ?
ਵੇਖਣ ਵਾਲੀ ਕੋਈ ਰਿਜ਼ਲਟ ਨਹੀਂ ਸਰ।
ਅੱਛਾ, ਫਿਰ ਉਹਦੇ ਬਾਅਦ ਕਿਉਂ?
ਬਿਲਕੁਲ ਉਸ ਟਾਈਮ ਤੇ ਵੀ ਮੈਂ ਗੇੜੇ ਤੇ ਗੇੜਾ ਲਗਾਉਂਦਾ ਰਿਹਾ, ਕੋਸ਼ਿਸ਼ ਮੈਂ ਕੀਤੀ ਕਿ ਇਹ ਜ਼ਮੀਨਾਂ ਛੁਡਾ ਕੇ ਇੱਥੇ ਜਿਹੜੇ ਆ ਕੁਛ, ਕਿਉਂਕਿ ਸਾਡੇ ਪਿੰਡ ਜਿਹੜੀ ਇਹ ਪੰਚਾਇਤ ਦੀ ਜ਼ਮੀਨ ਕੁਛ ਨਹੀਂ ਹੈ।
ਠੀਕ,
ਮੈਂ ਸੋਚਿਆ ਕਿ ਇੱਥੇ ਕੁਛ ਬਣੇ, ਕੁਛ ਗਰਾਊਂਡ ਵਗੈਰਾ ਜਾਂ ਪਾਰਕ ਵਗੈਰਾ ਬਣਨੀ ਚਾਹੀਦੀ ਹੈ, ਕਿਉਂਕਿ ਦੋ ਕਨਾਲ ਬਹੁਤ ਹੁੰਦੀ ਹੈ ਜ਼ਮੀਨ ਪਿੰਡ ਦੇ ਵਿੱਚ।
ਹਾਂ, ਬਹੁਤ ਹੁੰਦੀ।
ਵੇਖੋ, ਹੈਰਾਨਗੀ ਵਾਲੀ ਗੱਲ ਇਹ ਹੈ ਕਿ ਇੱਕ ਬੰਦਾ ਆ ਸ਼੍ਰੀ ਜਗਤਾਰ ਸਿੰਘ ਪੁੱਤਰ ਸਵਰਨ ਸਿੰਘ, ਇਹ ਬੰਦੇ ਨੇ ਦੋ ਕਨਾਲ ਪੰਚਾਇਤ ਦੀ ਜ਼ਮੀਨ ਤੇ ਜਿਹੜਾ ਕਬਜ਼ਾ ਕੀਤਾ ਹੋਇਆ। ਇਹ ਜਿਹੜੇ ਆ ਉਹਨੇ ਜਿਹੜੀ ਆ ਰਿਹਾਇਸ਼ ਰਿਹਾਇਸ਼ ਕੀਤੀ ਹੋਈ ਹੈ ਉਹਦੇ ਉੱਤੇ, ਜਿਵੇਂ ਆਹ ਦੇਖੋ, ਦੋ ਕਨਾਲ ਜ਼ਮੀਨ ਦੇ ਉੱਤੇ ਪਿੰਡ ਦੇ ਵਿੱਚ।
ਕੈਮਰੇ ਵੱਲ ਦਿਖਾ ਦਿਓ। ਅੱਛਾ ਜੀ। ਹੂੰ
ਤੇ ਵੇਖੋ ਛੱਡਣਾ ਤਾਂ ਕੀ ਆ, ਹੈਰਾਨਗੀ ਵਾਲੀ ਗੱਲ ਇਹ ਹੈ ਕਿ ਇਸ ਇਹ ਬੰਦਾ ਜਿਹੜਾ ਐਰਕੀ ਇਲੈਕਸ਼ਨ ਦੇ ਵਿੱਚ ਬੀਜੇਪੀ ਨਾਲ ਸੰਬੰਧ ਹੈ ਬੰਦਾ, ਤੇ ਵੇਖੋ ਇਹ ਬੰਦਾ ਸਰਪੰਚ ਬਣ ਗਿਆ ਬੀਜੇਪੀ ਵੱਲੋਂ।
ਅੱਛਾ, ਸਰਕਾਰ ਤੁਹਾਡੀ ਆਮ ਆਦਮੀ ਪਾਰਟੀ ਦੀ ਹੈ।
ਸਰਕਾਰ ਸਾਡੀ ਹੈ ਜੀ, ਸਰਕਾਰ ਸਾਡੀ ਜੇ ਬਣਿਆ ਵੀ ਕਿਵੇਂ ਬਣਿਆ ਵੀ ਧੱਕੇ ਨਾਲ, ਛਿੱਤਰ ਦੇ ਜ਼ੋਰ ਨਾਲ ਬਣਿਆ ਜੀ।
ਇਹ ਇਹ ਨਹੀਂ ਮੇਰੇ ਮੰਨਣ ਚ ਆਉਂਦੀ ਗੱਲ ਤੁਹਾਡੀ।
ਸਾਡੀ
ਸਰਕਾਰ ਆਮ ਆਦਮੀ ਪਾਰਟੀ ਦੀ ਹੋਵੇ ਤੇ ਧੱਕਾ ਕਹਿੰਦੇ ਬੀਜੇਪੀ ਕਰ ਰਹੀ ਹੈ, ਤੇ ਛਿੱਤਰ ਦਾ ਜ਼ੋਰ ਵੀ ਕਹਿੰਦੇ ਬੀਜੇਪੀ ਦਾ।
ਧੱਕਾ ਸਰ ਹੋਇਆ, ਧੱਕਾ ਐਵੇਂ ਆ, ਲੋਕਾਂ ਦੀ ਸੋਚ ਸੀ ਵੋਟਾਂ ਪਾਉਣ ਦੀ।
ਅੱਛਾ
ਲੋਕ ਲੋਕ ਮੇਰੇ ਨਾਲ ਸਹਿਮਤ ਸੀ, ਕਿਉਂਕਿ ਮੈਂ ਬੜੀ ਵਧੀਆ ਲਹਿਰ ਲੈ ਕੇ ਆਇਆ ਸੀ ਉਸ ਟਾਈਮ ਤੇ। ਪਿੰਡ ਦਾ ਥਾਪੜ ਮਾਡਲ ਵੀ ਇੱਕ ਹੀ ਨਾ ਜੋ ਉਹਦਾ ਵੀ ਬਹੁਤ ਪਿੰਡ ਦੇ ਵਿੱਚ ਸੈਂਟਰ ਦੇ ਵਿੱਚ ਸੀ ਪਿੰਡ ਦੇ, ਉਹਨੂੰ ਮੈਂ ਕੋਸ਼ਿਸ਼ ਕਰਕੇ ਕੰਪਲੀਟ ਕੀਤਾ, ਭੱਜ ਨੱਠ ਕਰਕੇ ਮੈਂ ਕੰਪਲੀਟ ਕੀਤਾ। ਚਲੋ ਲੋਕਾਂ ਦੀ ਸੋਚ ਮੇਰੇ ਨਾਲ ਸੀ, ਤੇ ਇਹਨਾਂ ਬੰਦਿਆਂ ਨੇ ਇੱਥੋਂ ਤੱਕ ਕਿ ਬੈਲਟ ਪੇਪਰ ਵੀ ਪਾੜੇ, ਮੈਨੂੰ ਗਿਣਤੀ ਵੀ ਨਹੀਂ ਕਰਨ ਦਿੱਤੀ, ਠੀਕ ਜੀ।
ਅੱਛਾ,
ਤੇ ਜਿਹੜਾ ਵਾ ਨਾ ਤੇ ਮੈਨੂੰ ਕੁਛ ਰਿਜ਼ਲਟ ਦਾ ਹੀ ਪਤਾ ਲੱਗਾ ਕਿ ਮੇਰਾ ਰਿਜ਼ਲਟ ਕੀ ਆਇਆ।
ਇਹਦਾ ਮਤਲਬ ਤੁਹਾਡੇ ਪਿੰਡ ਨਠਵਾਲ ਦੇ ਵਿੱਚ ਤੂਤੀ ਬੋਲਦੀ ਹੈ ਬੀਜੇਪੀ ਦੀ।
ਬਿਲਕੁਲ ਜੀ, ਬਿਲਕੁਲ ਸਰ, ਬੋਲਦੀ ਆ ਜੀ, ਬੋਲਦੀ ਐਵੇਂ ਆ ਕਿ ਦੇਖੋ ਸੱਤ ਮਹੀਨੇ ਮੈਨੂੰ ਹੋ ਰਹੇ ਆ, ਮੈਨੂੰ ਸੱਤ ਮਹੀਨੇ ਹੋ ਰਹੇ ਆ, ਕਦੀ ਮੈਂ ਡਾਇਰੈਕਟਰ ਸਾਹਿਬ ਕੋਲ ਜਾਂਦਾ, ਕਦੀ ਮੈਂ ਡੀਡੀਪੀਓ ਸਾਹਿਬ ਕੋਲ ਜਾਂਦਾ, ਕਦੀ ਕਾਰਵਾਈ ਡਾਇਰੈਕਟਰ ਸਾਹਿਬ ਕੋਲ ਚੱਲ ਜਾਂਦੀ ਹੈ, ਕਦੀ ਡੀਡੀਪੀਓ ਸਾਹਿਬ ਕੋਲ ਚੱਲ ਜਾਂਦੀ।
ਅੱਛਾ। ਹੂੰ ਮੰਤਰੀ ਸਾਹਿਬ ਨਾਲ ਗੱਲ ਨਹੀਂ ਕੀਤੀ ਜਿਹੜੇ ਹੁਣ ਪੰਚਾਇਤੀ ਮੰਤਰੀ ਨੇ ਸੌ ਸਾਹਿਬ?
ਰਿਜ਼ਲਟ ਮੰਤਰੀ ਸਰ ਦੇਖੋ ਸਾਡੇ ਹਲਕੇ ਦੇ ਇੰਚਾਰਜ ਆ ਪੰਨੂ ਸਾਹਿਬ, ਉਹਨਾਂ ਦੇ ਨਾਲ ਚਲੋ ਬੜਾ ਵਧੀਆ ਰਿਲੇਸ਼ਨ ਨੇ ਮੇਰਾ, ਠੀਕ ਜੀ।
ਜੀ।
ਤੇ ਉਹਨਾਂ ਨੂੰ ਬੜੀ ਵਾਰੀ ਉਹਨਾਂ ਦੇ ਵੀ ਮੈਂ ਗੇੜੇ ਲਾਏ, ਉਹਨਾਂ ਵੀ ਕੋਸ਼ਿਸ਼ ਬਹੁਤ ਕੀਤੀ, ਬੜੇ ਫੋਨ ਵੀ ਕੀਤੇ ਡਾਇਰੈਕਟਰ ਸਾਹਿਬ ਨੂੰ।
ਹਲਕਾ ਇੰਚਾਰਜ ਜੀ ਜੀ ਅੱਛਾ, ਇਹ ਤੁਸੀਂ ਵੇਖੋ, ਇਸ ਵੇਲੇ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਨੇ ਜਿਹੜੇ ਅਮਨ ਸ਼ੇਰ ਸਿੰਘ ਸ਼ੈਰੀਕਲ ਸੀ, ਉਹਨਾਂ ਦੇ ਹੱਥ 'ਚ ਬੜੀ ਵੱਡੀ ਤਾਕਤ ਹੈ, ਤੁਸੀਂ ਉਹਨਾਂ ਨੂੰ ਮਿਲਣਾ ਸੀ।
ਹਾਂਜੀ ਹਾਂਜੀ। ਨਹੀਂ, ਮੈਂ ਗਿਆ ਸਰ, ਉਹਨਾਂ ਨੂੰ ਵੀ ਮੈਂ ਮਿਲਿਆ ਜੀ, ਉਹਨਾਂ ਨੂੰ ਮੈਂ ਚਾਰ ਵਾਰੀ ਮਿਲਿਆ ਜੀ, ਮੈਂ ਡਾਕੂਮੈਂਟ ਲੈ ਕੇ ਉਹਨਾਂ ਕੋਲ ਵੀ ਗਿਆ, ਠੀਕ ਜੀ।
ਹੂੰ ਹੂੰ
ਤੇ ਸ਼ਾਇਦ ਜਾਂ ਮੈਨੂੰ ਇਹ ਨਹੀਂ ਲੱਗਦਾ ਕਿ ਜਾਂ ਸਾਡੀ ਪਾਰਟੀ ਦੇ ਵਿੱਚ ਇੰਨੀ ਪਾਵਰ ਨਹੀਂ ਹੈ ਕਿ ਜਿਹੜਾ ਇਹ ਕਬਜ਼ੇ ਛੁਡਾ ਸਕਣ, ਠੀਕ ਜੀ।
ਨਹੀਂ, ਵੱਡੀ ਗੱਲ ਕਹਿ ਰਹੇ ਹੋ ਤੁਸੀਂ, ਵੇਖ ਲਓ ਆਪਣੀ ਹੀ ਪਾਰਟੀ ਦੇ ਉੱਤੇ ਕਟਹਿਰੇ 'ਚ ਉਹਨਾਂ ਨੂੰ ਖੜਾ ਕਰ ਰਹੇ ਹੋ ਤੁਸੀਂ।
ਨਹੀਂ, ਵੱਡੀ ਹੈ ਸਰ, ਵੱਡੀ ਹੈ। ਜਿਵੇਂ ਵੇਖੋ ਜਿੱਦਾਂ ਸਰ ਕਹਿਣਾ ਪੈ ਰਿਹਾ ਸਾਨੂੰ, ਅਸੀਂ ਮਜਬੂਰ ਆ, ਸਾਨੂੰ ਕਹਿਣਾ ਪੈ ਰਿਹਾ, ਕਹਿਣਾ ਸਾਨੂੰ ਐਵੇਂ ਪੈ ਰਿਹਾ ਕਿ ਇੱਕ ਕਾਰਜਕਾਰੀ ਪ੍ਰਧਾਨ ਕੋਲ ਵੀ ਮੈਂ ਚਾਰ ਵਾਰੀ ਜਾ ਚੁੱਕਿਆ, ਠੀਕ ਹੈ ਜੀ।
ਹੂੰ ਅੱਛਾ।
ਤੇ ਹਲਕਾ ਇੰਚਾਰਜ ਨੂੰ, ਕਿਉਂਕਿ ਜਾਂ ਹੋਵੇ ਨਾ ਦੇਖੋ ਕੋਈ ਹੋਰ ਬੰਦਾ ਨਾ ਹੋਵੇ ਨਾ ਪਾਰਟੀ ਦਾ ਪਿੰਡ ਦੇ ਵਿੱਚੋਂ ਹੋਰ ਬੰਦਾ ਹੋਵੇ, ਮੈਂ ਕਹਾਂ ਵੀ ਕਿ ਚਲੋ ਮੇਰੀ ਕੋਈ ਨਹੀਂ ਮੰਨਦਾ ਹਨਾ, ਜਿਵੇਂ ਇੱਕ ਇੱਕੋ ਇੱਕੋ ਬੰਦਾ ਹੋ ਕੇ ਆਮ ਆਦਮੀ ਪਾਰਟੀ ਦਾ, ਠੀਕ ਹੈ ਜੀ, ਉਹ ਇਹ ਕਬਜ਼ੇ ਛਡਾਉਣਾ ਚਾਹ ਰਿਹਾ ਹੋਵੇ, ਨਿਸ਼ਾਨਦਾਹੀ ਕਰਾਈ ਹੋਵੇ, ਠੀਕ ਹੈ ਜੀ, ਨਿਸ਼ਾਨਦਾਹੀ ਕਰਾਈ ਹੋਵੇ, ਉਹਦੀ ਰਿਪੋਰਟ ਹੋਣ, ਕਾਗਜ਼ ਹੋਣ, ਲੈਟਰ ਨਿਕਲੇ ਹੋਣ, ਸਾਰਾ ਕੁਝ, ਤੇ ਸੱਤ ਮਹੀਨੇ ਦੇ ਵਿੱਚ ਕਾਰਵਾਈ ਦਾ ਕੋਈ ਵੀ ਤੀਲਾ ਤੱਕ ਨਾ ਹਿੱਲਿਆ ਹੋਵੇ, ਤਾਂ ਮੈਂ ਇਹਨੂੰ ਕੀ ਕਵਾਂ ਦੱਸੋ?
ਪ੍ਰਭਜੋਤ ਇਹ ਓਕੇ ਹੂੰ ਪੰਚਾਇਤ ਡਿਪਾਰਟਮੈਂਟ ਕੀ ਕਹਿੰਦਾ ਜੀ? ਕੀ ਕਹਿੰਦਾ ਪੰਚਾਇਤ ਡਿਪਾਰਟਮੈਂਟ?
ਪੰਚਾਇਤ ਡਿਪਾਰਟਮੈਂਟ ਸਰ ਖੱਜਲ ਖਰਾਬ ਕਰ ਰਿਹਾ ਮੈਨੂੰ।
ਕਹਿੰਦਾ ਕੀ ਹੈ? ਖੱਜਲ ਖਰਾਬ ਕਿਵੇਂ ਕਰ ਰਿਹਾ
ਲੈਟਰ ਦੇਖੋ ਇੱਕ, ਮੈਂ ਤੁਹਾਨੂੰ ਡਾਕੂਮੈਂਟ ਸਾਰੇ ਆ, ਮੈਂ ਤੁਹਾਨੂੰ ਇਹਦੀਆਂ ਜਿਹੜੀ ਪੀਡੀਐਫ ਤੁਹਾਨੂੰ ਮੈਂ ਦੇ ਦਾਂਗਾ, ਠੀਕ ਹੈ ਜੀ।
ਜੀ?
ਚੰਡੀਗੜ੍ਹੋਂ ਡਾਇਰੈਕਟਰ ਸਾਹਿਬ ਦੇ ਕੋਲ ਤਿੰਨ ਵਾਰੀ ਨੋਟਿਸ ਉਹਨੂੰ ਆ ਚੁੱਕੇ ਆ, ਠੀਕ ਹੈ ਜੀ।
ਠੀਕ ਹੈ।
ਜਿੱਥੋਂ ਤੱਕ ਮੈਨੂੰ ਨੌਲੇਜ ਮਿਲੀ ਹੈ ਇਸ ਚੀਜ਼ ਦੀ ਕਿ ਇੱਕ ਡਾਇਰੈਕਟਰ ਸਾਹਿਬ ਇੱਕ ਲੈਟਰ ਕੱਢਣ ਨਾ ਤੇ ਸਰਪੰਚ ਜਵਾਬ ਨਾ ਦੇਵੇ ਤੇ ਉਹਨੂੰ ਸਸਪੈਂਡ ਕਰ ਦਿੰਦੇ ਆ, ਰੂਲ ਹੈ ਸਰ।
ਸਰਪੰਚ ਦੀਆਂ ਲੱਤਾਂ ਕੰਬ ਜਾਂਦੀਆਂ। ਹਾਂ, ਅੱਛਾ, ਮਤਲਬ ਇਹ ਰੂਲ ਹੈ ਪਿੱਛੇ ਕਾ ਡਾਇਰੈਕਟਰ ਸਾਹਿਬ ਸਰਪੰਚ ਨੂੰ ਨੋਟਿਸ ਕੱਢਦੇ ਨੇ, ਜਵਾਬ ਨਹੀਂ ਦਿੰਦਾ,
ਨੋਟਿਸ ਕੱਢਦੇ ਆ, ਜਵਾਬ ਨਹੀਂ ਦਿੰਦਾ ਤੇ ਉਹਨੂੰ ਸਸਪੈਂਡ ਕਰਦੇ। ਉੱਪਰ ਲਿਖਿਆ ਹੋਇਆ ਸਰ ਕਿ ਜ਼ਮੀਨ ਦਾ ਕਬਜ਼ਾ ਤੂੰ ਕੀਤਾ ਹੋਇਆ, ਇਹਦੇ ਆ ਕੇ ਜਵਾਬ ਦੇ ਸਾਨੂੰ। ਤਿੰਨ ਨੋਟਿਸ ਚਲੇ ਜਾਣ ਫਿਰ ਵੀ ਉਸ ਬੰਦੇ ਨੂੰ ਸਸਪੈਂਡ ਨਾ ਕਰਨ।
ਇਹਦਾ ਮਤਲਬ ਕੀ ਸਮਝੀਏ ਅਸੀਂ?
ਅਪ੍ਰੈਲ ਦੇ ਮਹੀਨੇ ਤੱਕ ਉਹਨੂੰ ਤਿੰਨ ਨੋਟਿਸ ਗਏ, ਅੱਜ ਦੇਖ ਲਓ ਕਿ ਤਿੰਨ ਮਹੀਨੇ ਉੱਪਰ ਹੋ ਚੁੱਕੇ ਆ।
ਤੁਸੀਂ ਕੀ ਸਮਝਦੇ, ਤਾਂ ਮਤਲਬ ਕੀ ਸਮਝਦੇ?
ਮੈਂ ਜਾਂ ਸਰ ਇਹਦਾ ਮਤਲਬ ਸਮਝੂੰਗਾ ਕਿ ਜਾਂ ਤੇ ਇਸ ਟਾਈਮ ਤੇ ਬੀਜੇਪੀ ਦੀ ਸਰਕਾਰ ਜਿਹੜੀ ਹੈ ਨਾ ਉਹ ਪੰਜਾਬ 'ਚ ਚੱਲ ਰਹੀ ਹੈ। ਬੀਜੇਪੀ ਦਾ ਜਿਹੜਾ ਵਾ ਇੱਕ ਸਰਪੰਚ ਜਿਹੜਾ ਵਾ ਉਹ ਐਮਐਲਏ ਮੰਤਰੀਆਂ ਦੇ ਨਾਲੋਂ ਵੱਡਾ ਹੋ ਗਿਆ।
ਬੜੀ ਵੱਡੀ ਗੱਲ ਕਹਿ ਰਹੇ ਹੋ। ਮੇਰੇ ਖਿਆਲ ਹੈ ਕਿ ਇਸ ਇਸ ਹਲਕਾ, ਮਤਲਬ ਹੈ ਤੁਹਾਡੇ ਫਤਿਹਗੜ੍ਹ ਚੂੜੀਆਂ ਦਾ ਗੱਲ ਕਰੀਏ, ਬਟਾਲੇ ਦੀ ਗੱਲ ਕਰੀਏ ਆਪਾਂ, ਜਾਂ ਲਾਗੇ ਛਾਗੇ ਹੋਰ ਇੱਕ ਦੋ ਜਿਹੜੇ ਹਲਕੇ ਉਹਨਾਂ ਦੀ ਗੱਲ ਕਰੀਏ, ਤੇ ਉਹਦੇ ਵਿੱਚ ਸਰਪੰਚ ਬੀਜੇਪੀ ਦਾ ਇੱਕੋ ਹੈ ਤੁਹਾਡੇ ਪਿੰਡ ਦੇ ਵਿੱਚ ਹੀ, ਨਠਵਾਲ ਦਾ ਹੀ ਸ਼ਾਇਦ, ਤੇ ਇੱਕੋ ਹੀ ਇਹਨਾਂ ਭਾਰੂ ਪੈ ਗਿਆ।
ਸਰ ਕਹਿਣਾ ਕਹਿਣਾ ਪੈ ਰਿਹਾ ਸਰ, ਕਹਿਣਾ। ਹਾਂਜੀ ਹਾਂਜੀ, ਇੱਕੋ ਇੱਕੋ ਸਰ, ਇੱਕੋ ਇੱਕੋ ਹੈ ਜੀ, ਇੱਕੋ ਇੰਨਾ ਭਾਰੂ ਪੈ ਰਿਹਾ। ਵੇਖੋ, ਇਹ ਤਾਂ ਇਹ ਤਾਂ ਜਾਂ ਮੋਦੀ ਦੀ ਸ਼ਹਿ ਲਾ ਲਓ ਉਹਨੂੰ ਜਾਂ ਮੋਦੀ ਲਾ ਲਓ, ਇਸ ਟਾਈਮ ਤੇ ਮੇਰੇ ਲਈ ਤਾਂ ਮੋਦੀ ਆ।
ਅੱਛਾ, ਕੀ ਬਾਤ ਹੈ। ਅੱਛਾ, ਤੇ ਤੁਸੀਂ ਚਾਹੁੰਦੇ ਕੀ ਜੇ
ਚਾਹੁੰਦਾ ਸਰ ਮੈਂ ਇਹੀ ਹੈ ਕਿ ਜੋ ਲਹਿਰ ਜਿਹੜੀ ਆ ਧਾਰੀਵਾਲ ਸਾਹਿਬ ਨੇ ਚਲਾਈ ਸੀ, ਉਹਦੇ ਸੰਬੰਧ 'ਚ ਮੈਂ ਜਿੰਨੀ ਵੀ ਹੁਣ ਤੱਕ ਭੱਜ ਨੱਠ ਕੀਤੀ ਆ, ਘੱਟ ਤੋਂ ਘੱਟ ਇਹਦੀ ਕਾਰਵਾਈ ਤੇ ਹੋਣੀ ਚਾਹੀਦੀ ਆ ਨਾ।
ਜੀ?
ਦੇਖੋ, ਜੇ ਲਹਿਰ ਉਹਨਾਂ ਚਲਾਈ, ਉਹਨਾਂ ਦੇ ਕਹਿਣ ਤੇ ਜਿਹੜਾ ਵਾ ਮੈਂ ਇਸ ਪਿੰਡ ਦੀ ਨਿਸ਼ਾਨਦਾਹੀ ਕਰਵਾਈ, ਜੋ ਪੰਚਾਇਤੀ ਜ਼ਮੀਨਾਂ ਸੀ ਉਹਨਾਂ ਦੀਆਂ ਨਿਸ਼ਾਨਦਾਹੀਆਂ ਕਰਵਾਈਆਂ, ਉਹਨਾਂ ਦੀ ਕਾਰਵਾਈ, ਉਹਨਾਂ ਨੂੰ ਜਗ੍ਹਾ ਨੂੰ ਖਾਲੀ ਕਰਾਉਣ ਲਈ ਜਿਹੜਾ ਵਾ ਮੈਂ ਦੁਸ਼ਮਣੀ ਵੀ ਮੁੱਲ ਲਈ।
ਦੁਸ਼ਮਣੀ ਵੀ ਮੁੱਲ ਲਈ। ਹਾਂ,
ਤੇ ਇਨਸਲਟ ਸਰ ਬਹੁਤ ਵੱਡੀ ਹੈ ਮੇਰੀ।
ਇਨਸਲਟ ਕਾਹਦੀ ਹੋ ਰਹੀ ਹੈ ਤੁਹਾਡੀ?
ਇਨਸਲਟ ਇਵੇਂ ਹੋ ਰਹੀ ਹੈ ਕਿ ਪਿੰਡ ਦੇ ਲੋਕ ਤਾਨਾ ਹੁਣ ਮੈਨੂੰ ਮਾਰਨ ਡੈ ਪਏ ਆ। ਤਾਨਾ ਮੈਨੂੰ ਇਸ ਗੱਲ ਦਾ ਮਾਰਨ ਡੈ ਪਏ ਕਿ ਤੇਰੀ ਸਰਕਾਰ ਆ, ਤੂੰ ਇੱਕ ਇੱਟ ਤੱਕ ਨਹੀਂ ਖੇਡ ਸਕਿਆ। ਤੇ ਤਾਨੇ ਵੀ ਸਹੀ ਹੈ ਜੀ।
ਬੜੀ ਵੱਡੀ ਗੱਲ। ਇੱਥੇ ਇੱਦਾਂ ਲੱਗ ਰਿਹਾ ਕਿ ਤੁਹਾਡੇ ਮਨ ਦੇ ਤੁਹਾਡੇ ਬੁੱਲ ਵੀ ਕੰਬ ਗਏ ਨੇ, ਤੁਹਾਡੀਆਂ ਅੱਖਾਂ 'ਚ ਹੰਝੂ ਵੀ ਆ ਗਏ ਨੇ।
ਕੰਬ ਗਏ ਆ ਸਰ, ਬਿਲਕੁਲ ਬਿਲਕੁਲ ਜੀ ਬਿਲਕੁਲ। ਜਿਵੇਂ ਦੋ ਹਜ਼ਾਰ ਲੁਧਿਆਣਾ ਸੀਟ ਜਿੱਤੇ ਆ ਨਾ, ਚੌਵੇਂ ਪਾਸੇ ਚਰਚਾ ਇਹ ਹੈ ਕਿ ਜੀ ਇਹ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਤੁਫ ਹਨੇਰੀ ਆਈ ਸੀ ਤੇ ਹੁਣ ਤੂਫਾਨ ਆਉਣਾ।
ਹਾਂ ਹਾਂ,
ਠੀਕ ਹੈ ਜੀ। ਸਾਨੂੰ ਇਸ ਚੀਜ਼ ਦੀ ਹੈ ਨਾ, ਸਾਡਾ ਮਨ ਜਿਹੜਾ ਵਾ ਨਾ, ਆਹ ਚੀਜ਼ਾਂ ਹਕੀਕਤ ਵੇਖ ਕੇ ਸਾਡਾ ਮਨ ਜਿਹੜਾ ਵਾ ਟੁੱਟਾ ਹੋਇਆ।
ਤੁਹਾਡੇ ਪਿੰਡਾਂ 'ਚ ਤੂਫਾਨ ਦੇ ਨਜ਼ਾਰੇ ਨਹੀਂ ਆ ਰਹੇ? ਤੁਹਾਨੂੰ ਨਹੀਂ ਲੱਗਦਾ ਕਿ ਤੁਹਾਡੇ ਪਿੰਡ 'ਚ ਵਾਕਿਆ ਹੀ ਦੋ ਹਜ਼ਾਰ ਸਤਾਈ 'ਚ ਤੂਫਾਨ ਆਊ ਆਮ ਆਦਮੀ ਪਾਰਟੀ ਦਾ?
ਤੁਸੀਂ ਤੁਸੀਂ ਸਰ ਆਪ ਦੇਖ ਲਓ ਕਿ ਇੱਕ ਪਿੰਡ ਐਸਾ ਪਿੰਡ ਹੋਵੇ ਜਿੱਥੇ ਆਮ ਆਦਮੀ ਪਾਰਟੀ ਦਾ ਤੀਲਾ ਤੱਕ ਨਾ ਹਿੱਲੇ ਹਿੱਲਿਆ ਹੋਵੇ, ਇੱਕ ਬੰਦੇ ਨੇ ਉੱਥੇ ਲਹਿਰ ਸ਼ੁਰੂ ਕੀਤੀ ਹੋਵੇ, ਦੁਸ਼ਮਣੀ ਵੀ ਮੁੱਲ ਲਈ ਹੋਵੇ, ਠੀਕ ਹੈ ਜੀ, ਭੱਜ ਨੱਠ ਵੀ ਕੀਤੀ ਹੋਵੇ, ਸਾਰਾ ਕੁਝ ਕੀਤਾ ਹੋਵੇ, ਤੇ ਉਸ ਬੰਦੇ ਨੂੰ ਜਿਹੜਾ ਵਾ ਸਰਪੰਚ ਖਲੋਵੇ ਤੇ ਦੂਜਾ ਬੰਦਾ ਉਹਨੂੰ ਬੈਲਟ ਪੇਪਰ ਨਾਲ ਗਿਣ ਦੇਵੇ, ਤੇ ਮੈਂ ਹੋਰ ਇਸ ਚੀਜ਼ ਨੂੰ ਕੀ ਸਮਝਾਂ?
ਤੁਹਾਡਾ ਪਿੰਡ ਦੇ ਵਿੱਚ ਫਿਰ ਜ਼ੋਰ ਕਿਹਦਾ, ਬੀਜੇਪੀ ਦਾ?
ਬੀਜੇਪੀ ਦਾ ਸਰ ਬਿਲਕੁਲ।
ਤੇ ਫਿਰ ਇਕੱਲਾ ਤੁਹਾਡਾ ਪਿੰਡ ਤੇ ਨਹੀਂ, ਫਿਰ ਤੇ ਹੋਰ ਲੋਕਾਂ ਦੇ, ਕਿਉਂਕਿ ਲੋਕੀ ਦੇ ਅੱਜ ਕੱਲ੍ਹ ਵੇਂਦੇ ਪਾਵਰ ਕਿੰਨਾ ਕੋਲ ਹੈ।
ਸਰ ਆਉਣ ਵਾਲੇ ਸਮੇਂ 'ਚ ਮੇਰਾ ਪਿੰਡ ਨਹੀਂ, ਹੋਰ ਪਿੰਡਾਂ 'ਚ ਵੀ ਦੇਖਣਾ ਵਾ ਬਿਲਕੁਲ।
ਅੱਛਾ, ਬੀਜੇਪੀ ਤਾਕਤਵਰ ਹੋਏਗੀ
ਤਾਕਤਵਰ ਹੋਊਗੀ, ਸੌ ਪਰਸੈਂਟ ਹੋਊਗੀ
ਆਉਣ ਵਾਲੇ ਦਿਨ ਦਾ।
ਆਉਣ ਵਾਲੇ ਦਿਨਾਂ 'ਚ। ਜੇ ਇਸ ਚੀਜ਼ ਨੂੰ
ਇਹ ਤੇ ਕੰਮ ਹੁੰਦੇ ਨੇ ਸਰਪੰਚ ਤੇ ਪੂਰੇ, ਜਿੱਥੇ ਥਾਣੇ ਕਚਹਿਰੀ ਜਾਂਦਾ, ਕੋਈ ਗੱਲਬਾਤ ਹੁੰਦੀ ਹੈ ਇਹਦੀ?
ਕੰਮ ਸਰ ਵੈਸੇ ਤਾਂ ਪਿੰਡ ਲੈਵਲ ਤੇ ਨਹੀਂ ਹੋ ਰਹੇ, ਕਿਉਂਕਿ ਪਿੰਡ ਲੈਵਲ ਤੇ ਤਾਂ ਨਹੀਂ ਹੋ ਰਹੇ, ਉਹ ਜਿਹੜਾ ਬੀਜੇਪੀ ਨਾਲ ਸੰਬੰਧ ਹੈ ਉਹ ਅਕਾਲੀ ਦਲ ਨਾਲ ਪਹਿਲਾਂ ਸੰਬੰਧ ਸੀ, ਤਿੰਨ ਵਾਰੀ ਉਹ ਬੰਦਾ ਸਰਪੰਚ ਬਣ ਚੁੱਕਿਆ, ਇੱਕ ਉਹਨੇ ਪੰਜ ਰੁਪਏ ਨਹੀਂ ਪਿੰਡ ਦੇ ਵਿੱਚ ਲਾਏ, ਨਾ ਉਹਨੇ ਪਹਿਲਾਂ ਲਾਏ ਸੀ ਨਾ ਉਹਨੇ ਹੋਰ ਲਾਉਣੇ।
ਹੂੰ ਹੂੰ ਠੀਕ ਹੈ। ਅੱਛਾ, ਗਰਾਟਾ ਗਰੂਟਾ ਉਹਨਾਂ ਮਤਲਬ ਘਪਲਾ, ਤੁਸੀਂ ਘਪਲਾ ਵੀ ਨਹੀਂ ਕੋਈ ਕੱਢਿਆ ਉਹਦਾ ਬਾਹਰ ਕੋਈ ਆਰਟੀ ਪਾ ਕੇ ਵੀ ਪਿਛਲੇ ਸਾਲ ਜੇਕਰ ਉਹ ਅਕਾਲੀ ਦਲ ਨਾਲ ਸਰਪੰਚ ਸੀ ਤੇ ਗਰਾਂਟਾਂ ਕਿੰਨੀਆਂ ਆਈਆਂ?
ਨਹੀਂ ਸਰ, ਪਿਛਲੀ ਸਾਲ ਨਹੀਂ ਸੀ, ਉਹ ਤੋਂ ਪਿਛਲੀ ਸਾਲ, ਪਿਛਲੇ ਸਾਲ ਜਿਹੜਾ ਵਾ ਉਹ ਹਾਂਜੀ ਕਾਂਗਰਸ ਦਾ ਸਰਪੰਚ ਸੀ ਪਿਛਲੀ ਵਾਰ, ਤੇ ਪਿਛਲੀ ਵਾਰ ਜਿਹੜਾ ਥੋੜਾ ਬਹੁਤਾ ਵਿਕਾਸ ਪਿੰਡ 'ਚ ਹੋਇਆ ਵੀ ਹੈ।
ਆ ਪਿਛਲੇ ਮਤਲਬ ਪਿਛੇ ਟਰਮ। ਹੂੰ
ਠੀਕ ਜੀ।
ਪਤਾ ਜਦੋਂ ਉਹ ਸੀਗਾ ਸਰਪੰਚ ਉਸ ਮੌਕੇ ਕੋਈ ਵਿਕਾਸ
ਮੈਂ ਸਰ ਉਹਨੇ ਆਪਣੀਆਂ ਪ੍ਰਾਪਰਟੀਆਂ ਬਣਾਈਆਂ, ਆਪਣੀਆਂ ਜ਼ਮੀਨਾਂ ਬਣਾਈਆਂ ਪੰਦਰਾਂ ਸਾਲ।
ਨਟਵਾਲ।
ਹਾਂਜੀ ਬਿਲਕੁਲ ਜੀ।
ਤੁਸੀਂ ਸਚਾਈ ਸਚਾਈ ਬਾਹਰ ਸਚਾਈ ਬਾਹਰ ਕਿਉਂ ਨਹੀਂ ਲੈ ਕੇ ਆ ਰਹੇ?
ਅੱਜ ਉਹ ਹਲਕਾ ਇੰਚਾਰਜ ਲੱਗਾ ਹੋਵੇ
ਆਰਟੀਆਈ ਪਾਉਂਦੇ, ਆਰਟੀਆਈ ਨਾਲ ਪਤਾ ਲੱਗਦਾ ਵੀ ਫੰਡ ਆਏ ਕਿੱਥੇ, ਫੰਡ ਲੱਗੇ ਕਿੱਥੇ। ਤੁਸੀਂ ਹੋਰ ਕਟਹਿਰੇ 'ਚ ਖੜਾ ਕਰ ਸਕਦੇ ਸੀ।
ਸਰ, ਉਹ ਪੁਰਾਣੀ ਸੀ ਨਾ।
ਫਿਰ ਕੀ ਹੋਇਆ, ਪੁਰਾਣੀ ਦੀ ਆਰਟੀਆਈ ਨਿਕਲਦੀ ਨਹੀਂ ਜੇ ਤੁਸੀਂ ਕਿਸੇ ਸਰਪੰਚ ਦਾ ਘਪਲਾ ਕੱਢਣਾ ਹੀ ਹੈ।
ਜੇ ਜੇ ਸਰ ਮੇਰੀ ਇਸ ਚੀਜ਼ ਦੀ ਕਾਰਵਾਈ ਨਹੀਂ ਹੋ ਰਹੀ, ਮੇਰੀ ਆਰਟੀਆਈ ਪਾਈ ਦਾ ਕੀ ਮੁੱਲ ਹੋ ਜੂ?
ਹਾਂ, ਇਹ ਵੀ ਗੱਲ ਠੀਕ ਹੈ, ਇੱਥੇ ਹੀ ਤੁਹਾਡਾ ਮਨ।
ਤੁਸੀਂ ਤੁਸੀਂ ਦੱਸ ਦਿਓ ਨਾ। ਜੇ ਮੈਂ ਜੇ ਵੇਖੋ ਆ ਪੰਚਾਇਤੀ ਜ਼ਮੀਨ ਆ, ਜੇ ਇਹਦਾ ਇਹਦੀ ਨਿਸ਼ਾਨਦਾਹੀ ਆ, ਇਹਦਾ ਨੰਬਰੀ ਥਾਂ ਵਾ, ਨੰਬਰੀ ਥਾਂ ਆ ਬਿਲਕੁਲ।
ਹੂੰ ਤੁਸੀਂ ਜਦੋਂ ਡਾਇਰੈਕਟਰ ਸਾਹਿਬ ਕੋਲ ਗਏ ਚੰਡੀਗੜ੍ਹ ਜਾਂ ਉਹਨਾਂ ਤੋਂ ਥੱਲੇ ਅਫੀਸਰ ਸਾਹਿਬਾਨ ਜਿੰਨੇ ਨੇ ਉਹਨਾਂ ਸਾਰਿਆਂ ਨੂੰ ਮਿਲਦੇ ਹੋ, ਉੱਥੇ ਜਾ ਕੇ ਦੱਸਦੇ ਨਹੀਂ ਕਿ ਮੈਂ ਆਮ ਆਦਮੀ ਪਾਰਟੀ ਦਾ ਵਰਕਰ ਹਾਂ, ਮੈਂ ਆਮ ਆਦਮੀ ਪਾਰਟੀ ਦਾ ਬੰਦਾ, ਇਹ ਬੀਜੇਪੀ ਦਾ ਬੰਦਾ, ਜਿਹੜੇ ਬੰਦੇ ਨੇ ਆਹ ਚੀਜ਼ ਕੀਤੀ ਹੋਈ ਜੀ, ਇੱਦਾਂ ਕੀਤੀ, ਤੁਸੀਂ ਦੱਸਦੇ ਨਹੀਂ, ਗੱਲ ਨਹੀਂ ਕਰਦੇ?
ਹਾਂਜੀ ਸਰ, ਇੱਥੋਂ ਤੱਕ ਮੈਨੂੰ ਮੈਨੂੰ ਹਾਂਜੀ ਮੈਂ ਮੈਂ ਸਰ ਬਿਲਕੁਲ ਦੱਸਦਾ, ਮੈਨੂੰ ਬਲਾਕ ਚੋਂ ਇੱਥੋਂ ਤੱਕ ਕਿ ਮੈਨੂੰ ਬਲਾਕ ਵਾਲੇ ਜਿਹੜੇ ਉਹ ਕਹਿ ਰਹੇ ਕਿ ਤੂੰ ਨਜਾਇਜ਼ ਕਰ ਰਿਹਾ।
ਅੱਛਾ, ਬਲੋਕ ਵਾਲੇ ਤੁਹਾਨੂੰ ਕਹਿੰਦੇ ਤੁਸੀਂ ਧੱਕਾ ਕਰ ਰਹੇ ਹੋ।
ਬਲਾਕ ਵਾਲੇ ਮੈਨੂੰ ਕਹਿ ਰਹੇ ਕਿ ਤੇਰੀ ਇਹਨਾਂ ਕਾਰਵਾਈ ਦਾ ਮੁੱਲ ਕੋਈ ਨਹੀਂ ਪੈਣਾ।
ਕਾਰਨ ਨਹੀਂ ਦੱਸਿਆ ਕਿਉਂ ਨਹੀਂ ਪੈਣਾ
ਉਹ ਕਹਿ ਰਹੇ ਕਿ ਤੂੰ ਸਾਨੂੰ ਫਸਾ ਰਿਹਾ, ਕਹਿ ਰਹੇ ਸਾਨੂੰ ਫਸਾ ਰਿਹਾ।
ਹੈ?
ਫਸ ਇਵੇਂ ਰਹੇ ਆ ਕਿ ਦੋ ਹਜ਼ਾਰ ਬਾਈ ਦੇ ਵਿੱਚ ਨਿਸ਼ਾਨਦਾਹੀ ਉਹਨਾਂ ਖੁਦ ਲੈਟਰ ਕੱਢੇ ਉਸ ਉਸ ਬੰਦੇ ਨੂੰ, ਜਿਹੜਾ ਬੰਦਾ ਹੁਣ ਸਰਪੰਚ ਬਣ ਗਿਆ।
ਅੱਛਾ,
ਉਸ ਟਾਈਮ ਤੇ ਮੈਂ ਕੋਸ਼ਿਸ਼ ਵੀ ਕੀਤੀ ਸੀ, ਮੇਰੇ ਕੋਲ ਗਲਤੀ ਇਸ ਚੀਜ਼ ਦੀ ਹੋ ਗਈ ਕਿ ਮੇਰੇ ਕੋਲ ਡਾਕੂਮੈਂਟ ਗਵਾਚ ਗਏ ਸੀ।
ਅਗਲਾ ਕਦਮ ਕੀ ਹੈ ਤੁਹਾਡਾ?
ਮੇਰਾ ਅਗਲਾ ਕਦਮ ਸਰ ਇਹੀ ਹੈ ਕਿ ਲਾਸਟ ਮੇਰੇ ਕੋਲ ਹੁਣ ਕੋਰਟ ਰਹਿ ਗਿਆ। ਜੇ ਮੇਰੀ ਸਰਕਾਰ ਦੇ ਵਿੱਚ ਕੋਈ ਸੁਣਵਾਈ ਨਹੀਂ ਹੁੰਦੀ ਤਾਂ।
ਇਹ ਸਭ ਤੋਂ ਵੱਡੀ ਏਡੀ ਵੱਡੀ ਪਾਵਰ, ਇੱਕ ਵੱਡਾ ਲੀਡਰ ਹੈ ਤੁਹਾਡੇ ਕੋਲ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਕਾਰਜਕਾਰੀ ਪ੍ਰਧਾਨ ਹੈ, ਜਿਨ੍ਹਾਂ ਨੇ ਦੇਖੋ ਇਸ ਵੇਲੇ ਡੇਰਾ ਬਾਬਾ ਨਾਨਕ ਦੇ ਵਿੱਚ ਦੇਖਿਆ ਨਾ ਤੁਸੀਂ ਕਿਸ ਤਰੀਕੇ ਦੇ ਨਾਲ ਵੱਡੀ ਜਿੱਤ ਪ੍ਰਾਪਤ ਕੀਤੀ।
ਹਾਂਜੀ, ਬਿਲਕੁਲ ਬਿਲਕੁਲ ਸਰ।
ਫਿਰ ਉਸ ਬਾਅਦ ਮੇਅਰ ਉਹਨਾਂ ਕਈ ਜਿਹੜੇ ਸ਼ਹਿਰ ਸੀਗੇ ਅੰਮ੍ਰਿਤਸਰ ਤੋਂ ਇਲਾਵਾ ਹੋਰ ਵੀ ਕਈ ਜਗ੍ਹਾ ਤੇ ਉਹਨਾਂ ਮੇਅਰ ਵੀ ਕਿਸ ਤਰੀਕੇ ਨਾਲ ਬਣਵਾ ਦਿੱਤੇ। ਫਿਰ ਉਸ ਤੋਂ ਇਲਾਵਾ ਹੁਣ ਜਿਹੜੀ ਚੋਣ ਹੈ ਲੁਧਿਆਣੇ ਵਾਲੀ, ਉਹ ਵੀ ਵੇਖਿਆ ਕਿੱਡੇ ਜ਼ਬਰਦਸਤ ਤਰੀਕੇ ਨਾਲ ਜਿੱਤ ਜਿਹੜੀ ਹੈ ਉਹਨਾਂ ਨੇ ਕੱਢ ਕੇ ਲਿਆਂਦੀ ਹੈ। ਤੇ ਤੁਸੀਂ ਉਹਨਾਂ ਨੂੰ ਇੱਕ ਵਾਰੀ ਪਰਸਨਲੀ ਮਿਲਦੇ ਤੇ ਸਹੀ, ਗੱਲ ਤੇ ਕਰਦੇ।
ਸਰ ਮੈਂ ਮਿਲਿਆ, ਮੈਂ ਚਾਰ ਵਾਰੀ ਜਾ ਚੁੱਕਿਆ ਜੀ,
ਹੂੰ ਉਹ ਤੇ ਗਾਡਰ ਬੰਦਾ ਜੀ, ਉਹ ਤੇ ਫਿਰ ਗੱਲ ਕਰ ਲੈਂਦੇ। ਵੈਸੇ ਮੈਂ ਲੋਕਾਂ ਕੋ ਇਹੀ ਲੋਕ ਤੇ ਇਹੀ ਕਹਿੰਦੇ ਨੇ।
ਮੈਂ ਚਾਰ ਵਾਰੀ ਜਾ ਚੁੱਕਿਆ ਵਾਂ। ਮੈਂ ਮੈਂ ਦੇਖੋ ਉਹਨਾਂ ਨੂੰ ਖੁਦ ਪ੍ਰੂਫ ਵੀ ਦਿੱਤੇ ਆ, ਠੀਕ ਆ।
ਓਕੇ,
ਉਹਨਾਂ ਇੱਕ ਵਾਰੀ ਜਿਹੜਾ ਵਾ WhatsApp document ਵੀ ਸੈਂਡ ਕੀਤਾ ਸੀ ਡਾਇਰੈਕਟਰ ਸਾਹਿਬ ਨੂੰ, ਜਿਹੜੇ ਹੁਣ ਆਪਣੇ ਗੁਰਦਾਸਪੁਰ ਦੇ ਜਿਹੜੇ ਡੀਸੀ ਸਾਹਿਬ ਸੀ ਉਹ ਲੱਗੇ ਆ ਸ਼ਾਇਦ ਉੱਥੇ ਡਾਇਰੈਕਟਰ ਸਾਹਿਬ, ਉਹਨਾਂ ਨੂੰ ਮੈਸੇਜ ਵੀ ਕੀਤਾ ਸੀ ਤੇ ਮੈਨੂੰ ਉਸ ਮੈਸੇਜ ਦਾ ਰਿਜ਼ਲਟ ਨਹੀਂ ਸਾਹਿਬ ਦੇਖਣ ਨੂੰ ਮਿਲਿਆ।
ਠੀਕ ਹੈ। ਹੁਣ ਆਖਰੀ ਕਦਮ ਤੁਹਾਡੇ ਕੋਲ,
ਆਖਰੀ ਹਾਈ ਕੋਰਟ ਆ ਜੀ। ਉਸ ਤੋਂ ਬਾਅਦ ਇਹ ਮੈਨੂੰ ਮੈਨੂੰ ਤੇ ਲੱਗਦਾ ਨਹੀਂ ਜੋ ਜਿਹੜੀ ਪਾਰਟੀ ਨੇ ਮੇਰੀ ਨਹੀਂ ਬਣੀ, ਮੈਂ ਆਉਣ ਵਾਲੇ ਸਮੇਂ 'ਚ ਫਿਰ ਮੇਰਾ ਭਰੋਸਾ ਜਿਹੜਾ ਵਾ ਇਹ ਪਾਰਟੀ ਤੇ ਨਹੀਂ ਬਣੂ।
ਦਿਲ ਟੁੱਟ ਰਿਹਾ।
ਦਿਲ ਟੁੱਟ ਰਿਹਾ ਬਿਲਕੁਲ ਜੀ।
ਨਹੀਂ, ਭਰੋਸਾ ਰੱਖੋ, ਉਤਰਾਅ ਚੜ੍ਹਾਅ ਆਉਂਦੇ ਨੇ। ਸੋ ਇਹ ਜ਼ਿੰਦਗੀ 'ਚ ਵੀ ਆਉਂਦੇ ਨੇ ਉਤਰਾਅ ਚੜ੍ਹਾਅ, ਪਾਰਟੀਆਂ 'ਚ ਵੀ ਆਉਂਦੇ ਨੇ। ਕਿਸੇ ਵੇਲੇ ਸੁਨੇਹਾ ਦੇਣ 'ਚ, ਸੁਨੇਹਾ ਲਾਉਣ 'ਚ ਤੇ ਗੱਲ ਕਹਿਣ ਦੇ ਵਿੱਚ ਕਈ ਵਾਰੀ ਕਿਤੇ ਕੋਈ ਕਮੀ ਰਹਿ ਜਾਂਦੀ ਹੈ। ਸੋ ਅਸੀਂ ਇਹ ਗੱਲ ਜ਼ਰੂਰ ਕਵਾਂਗੇ ਇਸ ਵੇਲੇ ਪ੍ਰਭਜੋਤ ਸਾਡੇ ਕੋਲ ਆਏ ਨੇ, ਆਪਣਾ ਦੁੱਖ ਰੱਖ ਰਹੇ ਨੇ, ਪਿੰਡ ਨਠਵਾਲ ਦੇ ਨੇ ਔਰ ਇਹਨਾਂ ਦੀ ਜਿਹੜੀ ਉਸ ਪਿੰਡ ਦੀ ਪੰਚਾਇਤੀ ਜ਼ਮੀਨ ਹੈ ਉਹ ਨਜਾਇਜ਼ ਤੌਰ ਤੇ ਕਬਜ਼ਾਈ ਗਈ ਹੈ ਔਰ ਇਹ ਚਾਹੁੰਦੇ ਨੇ ਕਿ ਉਹ ਪਿੰਡ ਦੇ ਨੌਜਵਾਨਾਂ ਦੇ ਲਈ ਉੱਥੇ ਖੇਡ ਦੇ ਮੈਦਾਨ ਬਣ ਜਾਣ, ਕਿਉਂਕਿ ਜਗ੍ਹਾ ਬਹੁਤ ਥੋੜ੍ਹੀ ਹੈ ਪਿੰਡ ਨਠਵਾਲ ਦੇ ਵਿੱਚ, ਪਹਿਲਾਂ ਵੀ ਜਗ੍ਹਾ ਹੈ ਨਹੀਂ ਹੈ।
ਹਾਂਜੀ।
ਸੋ ਇਸ ਵੇਲੇ ਪੰਚਾਇਤ ਮੰਤਰੀ ਸੋਧ ਸਾਹਿਬ, ਅਗਰ ਤੁਸੀਂ ਸਾਡੀ ਵੀਡੀਓ ਤੁਹਾਡੇ ਕੋਲ ਪਹੁੰਚ ਰਹੀ ਹੈ ਤਾਂ ਤੁਸੀਂ ਜ਼ਰੂਰ ਇਹ 'ਤੇ ਐਕਸ਼ਨ ਲਓ ਔਰ ਉਹਦੇ ਨਾਲ ਹੀ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਤੱਕ ਅਸੀਂ ਇਹ ਵੀਡੀਓ ਖੁਦ ਪਹੁੰਚਾਵਾਂਗੇ, ਤੁਹਾਡਾ ਮੁੱਦਾ ਉਹਨਾਂ ਤੱਕ ਅਸੀਂ ਲੈ ਕੇ ਜਾਵਾਂਗੇ। ਔਰ ਨਾਲ ਦੀ ਨਾਲ ਇਹਨਾਂ ਜ਼ਰੂਰ ਕਹਿ ਦਈਏ ਕਿ ਇੱਧਰਲੇ ਪਾਸੇ ਇਹਨਾਂ ਦੇ ਮੁਤਾਬਕ ਹੈ ਕਿ ਬੀਜੇਪੀ ਦਾ ਇੱਕ ਸਰਪੰਚ ਇੰਨਾ ਭਾਰੂ ਪੈ ਰਿਹਾ ਔਰ ਕਿਸੇ ਦੀ ਪਰਵਾਹ ਨਹੀਂ ਕਰ ਰਿਹਾ ਤੇ ਕਿਸੇ ਮਹਿਕਮੇ ਦੀ, ਪੰਚਾਇਤ ਮਹਿਕਮੇ 'ਚ ਜਿੰਨੇ ਵੀ ਅਫਸਰ ਸਾਹਿਬਾਨ ਨੇ, ਕਿਸੇ ਦੀ ਹਿੰਮਤ ਨਹੀਂ ਪਾ ਰਹੀ ਕਿ ਉਹਦੇ ਤੇ ਕਾਰਵਾਈ ਕਰੇ। ਕੌਣ ਰੋਕ ਰਿਹਾ? ਆਮ ਆਦਮੀ ਪਾਰਟੀ ਵੱਲੋਂ ਹੀ ਚਲਾਈ ਗਈ ਜਿਹੜੀ ਹੈ ਨਜਾਇਜ਼ ਕਬਜ਼ਿਆਂ ਦੀ, ਪੰਚਾਇਤੀ ਜ਼ਮੀਨ ਦੇ ਜਿਹੜੇ ਕਬਜ਼ੇ ਸੀ, ਉਸ ਲਹਿਰ ਨੂੰ ਹੁਣ ਕਿਤੇ ਨਾ ਕਿਤੇ ਮੱਧਮ ਹੁੰਦਿਆਂ ਦੇਖ ਰਹੇ ਹਾਂ। ਪਰ ਪ੍ਰਭਜੋਤ ਦਾ ਇਹ ਕਹਿਣਾ ਹੈ ਕਿ ਸਾਡੇ ਪਿੰਡ ਦੇ ਵਿੱਚ ਇੱਕ ਬੀਜੇਪੀ ਦਾ ਸਰਪੰਚ ਹੋਵੇ, ਹਲਕੇ ਦੇ ਵਿੱਚ ਇੱਕ ਕਿ ਸ਼ਾਇਦ ਬੀਜੇਪੀ ਦਾ ਸਰਪੰਚ ਹੋਵੇ, ਔਰ ਉਹਨੇ ਨਾ ਤਾਂ ਕਿਸੇ ਦੀ ਪਰਵਾਹ ਕੀਤੀ ਔਰ ਨਾ ਹੀ ਪੰਚਾਇਤ ਅਫਸਰਾਂ ਵੱਲੋਂ, ਪੰਚਾਇਤ ਮਹਿਕਮੇ ਵੱਲੋਂ ਚੰਡੀਗੜ੍ਹ ਤੱਕ ਵੀ ਇਹਨਾਂ ਦੀ ਸੁਣਵਾਈ ਹੋਈ ਹੈ। ਤੇ ਇਹਨਾਂ ਦਾ ਕਹਿਣਾ ਹੈ ਕਿ ਇੱਕ ਬੀਜੇਪੀ ਦਾ ਸਰਪੰਚ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਭਾਰੂ ਪੈ ਰਿਹਾ ਹੈ, ਅੱਜ ਵੀ ਉਹ ਪੰਚਾਇਤੀ ਜ਼ਮੀਨ ਉਹਦੇ ਕਬਜ਼ੇ 'ਚ ਹੈ। ਔਰ ਅਗਲਾ ਹੱਲ ਹੁਣ ਪ੍ਰਭਜੋਤ ਕਹਿੰਦੇ ਨੇ ਸਾਡੇ ਕੋਲ ਬਚਦਾ ਉਹ ਹੈ ਹਾਈ ਕੋਰਟ। ਹਾਈ ਕੋਰਟ ਦੇ ਵਿੱਚ ਰਿਟ ਕਰਨੀ, ਮਾਨਯੋਗ ਅਦਾਲਤ 'ਚ ਜਾਣਗੇ, ਫਿਰ ਮਾਨਯੋਗ ਅਦਾਲਤ ਤਾਂ ਫਿਰ ਫੈਸਲਾ ਕਰੇਗੀ ਹੀ। ਪਰ ਇਸ ਵੇਲੇ ਇਹ ਭਰੇ ਮਨ ਨਾਲ ਇਹ ਗੱਲ ਜ਼ਰੂਰ ਕਹਿ ਰਿਹਾ ਕਿ ਇਹ ਸੁਨੇਹਾ ਆਮ ਆਦਮੀ ਪਾਰਟੀ ਦੇ ਲਈ ਕੋਈ ਚੰਗਾ ਨਹੀਂ ਜਾ ਰਿਹਾ। ਬੇਸ਼ੱਕ ਅਸੀਂ ਕਹਿ ਰਹੇ ਹਾਂ ਕਿ ਸਤਾਈ ਚ ਸੁਨਾਮੀ ਆਏਗੀ, ਪਰ ਹਾਲਾਤ ਜਿੱਦਾਂ ਦੇ ਚੱਲ ਰਹੇ ਨੇ, ਇਹਦੇ ਨਾਲ ਸੁਨਾਮੀ ਨੂੰ ਬ੍ਰੇਕ ਲੱਗ ਵੀ ਸਕਦੀ। ਵੇਖਦੇ ਰਹੋ ਅਕਸਰ ਦੀ ਆਵਾਜ਼ N R I today. ਸਾਡੇ ਨਾਲ ਜੁੜੇ ਨੇ ਬੀਜੇਪੀ ਦੇ ਹਲਕਾ ਇੰਚਾਰਜ ਫਤਿਹਗੜ੍ਹ ਚੂੜੀਆਂ ਤੋਂ ਬਿਕਰਮਜੀਤ ਸਿੰਘ ਰੰਧਾਵਾ। ਤੁਹਾਡੇ ਪਿੰਡ ਨਠਵਾਲ ਦੇ ਵਿੱਚ ਆਪ ਆਗੂ ਹੈ ਪ੍ਰਭਜੋਤ ਸਿੰਘ, ਸੋ ਉਹਨਾਂ ਨੇ ਇੱਕ ਬੜੇ ਸੰਗੀਨ ਇਲਜ਼ਾਮ ਲਗਾਏ ਨੇ ਕਿ ਜਗਤਾਰ ਸਿੰਘ ਜਿਹੜੇ ਸਰਪੰਚ ਨੇ, ਉਹ ਬੀਜੇਪੀ ਵੱਲੋਂ ਜਿਹੜੇ ਸਰਪੰਚ ਬਣੇ ਔਰ ਉਹਨਾਂ ਨੇ ਪੰਚਾਇਤੀ ਜ਼ਮੀਨ ਤੇ ਧੱਕੇ ਨਾਲ ਕਬਜ਼ਾ ਕੀਤਾ, ਨਜਾਇਜ਼ ਕਬਜ਼ਾ ਕੀਤਾ।
ਹਾਂਜੀ, ਪਹਿਲੀ ਗੱਲ ਤਾਂ ਇਹ ਆ ਜੀ ਵੀ ਇਹ ਜਿਹੜਾ ਦੋਸ਼ ਹੈ ਬਿਲਕੁਲ ਬੇਬੁਨਿਆਦ ਆ, ਇਹਦੇ 'ਚ ਰਤਾ ਭਰ ਵੀ ਸੱਚਾਈ ਨਹੀਂ ਆ।
ਜੀ ਠੀਕ ਹੈ ਜੀ,
ਦੂਜੀ ਗੱਲ ਇਹ ਆ ਜੀ, ਚਲੋ ਉਹ ਸਾਡਾ ਭਰਾ ਵੀ ਆ, ਮੇਰਾ ਕਜ਼ਨ ਹੈ, ਪਲੱਸ ਸਾਡੇ ਨਾਲ ਜੁੜਿਆ ਹੋਇਆ, ਪਰ ਜਿਹੜੀ ਇਲੈਕਸ਼ਨ ਹੁੰਦੀ ਸਰਪੰਚੀ ਦੀ, ਇਹ ਕਿਸੇ ਵੀ ਪਾਰਟੀ ਦੇ ਚੋਣ ਨਿਸ਼ਾਨ ਤੇ ਨਹੀਂ ਹੁੰਦੀ।
ਠੀਕ ਹੈ ਜੀ।
ਇਹ ਹਰ ਬੰਦਾ ਜਿਹੜਾ ਆ ਉਹ ਉਹਨੂੰ ਆਜ਼ਾਦ ਚੋਣ ਨਿਸ਼ਾਨ ਅਲਾਟ ਹੁੰਦੇ ਆ ਤੇ ਉਹਦੇ ਤੇ ਇਲੈਕਸ਼ਨ ਲੜਦਾ।
ਹੂੰ
ਇਸ ਕਰਕੇ ਜਿਹੜਾ ਵੀ ਸਰਪੰਚ ਹੁੰਦਾ ਉਹ ਕਿਸੇ ਪਾਰਟੀ ਦਾ ਨਹੀਂ ਹੁੰਦਾ। ਇਹਨਾਂ ਦੀ ਸਰਕਾਰ ਦੇ ਵਿੱਚ ਹੀ ਪਿੰਡ ਦੀ ਨਿਸ਼ਾਨਦੇਹੀ ਕਰਾਈ ਸੀਗੀ। ਇਹ ਕਬਜ਼ਾ ਜਿਹੜਾ ਸੀਗਾ ਉਸ ਸਮੇਂ ਦਾ ਜਿਹੜਾ ਕਾਂਗਰਸ ਪਾਰਟੀ ਦਾ ਮੌਜੂਦਾ ਸਰਪੰਚ ਸੀ ਉਹਨੇ ਕੀਤਾ ਹੋਇਆ ਸੀਗਾ, ਤੇ ਇਹ ਪ੍ਰਭਜੋਤ ਸਿੰਘ ਦੀਆਂ ਲੱਤਾਂ ਭਾਰ ਨਹੀਂ ਸੀ ਝੱਲਦੀਆਂ, ਕੰਬਦਾ ਸੀ ਖਲੋਤਾ ਸੜਕ ਤੇ, ਤੇ ਉਸ ਸਰਪੰਚ ਦਾ ਗੇਟ ਖੋਲ ਕੇ ਇਹਦੇ ਕੋਲ ਅੰਦਰ ਨਹੀਂ ਸੀ ਜਾਇਆ ਜਾਂਦਾ ਨਿਸ਼ਾਨਦੇਹੀ ਕਰਾਉਣ, ਤੇ ਮੈਂ ਜਾ ਕੇ ਉਹ ਨਾਲ ਹੋ ਕੇ ਨਿਸ਼ਾਨਦੇਹੀ ਕਰਾਈ ਸੀ। ਤੇ ਜੇ ਜਗਤਾਰ ਸਿੰਘ ਨੇ ਉਸ ਜਗ੍ਹਾ ਤੇ ਕਬਜ਼ਾ ਕੀਤਾ ਹੋਇਆ ਸੀ ਤੇ ਜਗਤਾਰ ਸਿੰਘ ਨੇ ਵੀ ਨੋਮੀਨੇਸ਼ਨ ਫਾਰਮ ਭਰੇ, ਪ੍ਰਭਜੋਤ ਸਿੰਘ ਨੇ ਵੀ ਨੋਮੀਨੇਸ਼ਨ ਫਾਰਮ ਭਰੇ। ਲੜਾਈ ਹੋਈ, ਕੋਈ ਜਿੱਤ ਗਿਆ ਕੋਈ ਹਾਰ ਗਿਆ, ਇਹ ਬਾਅਦ ਦੀ ਗੱਲ ਆ, ਇਹ ਇਸ ਵਿਸ਼ੇ ਦਾ ਮੈਟਰ ਨਹੀਂ। ਪਰ ਇਹਨਾਂ ਨੂੰ ਇਹ ਪੁੱਛੋ ਵੀ ਜਦੋਂ ਤੁਸੀਂ ਕਾਗਜ਼ ਭਰੇ, ਜਦੋਂ ਸਕਰੂਟਨੀ ਹੁੰਦੀ ਆ, ਜਦੋਂ ਇਤਰਾਜ਼ ਲਾਈਦਾ, ਕੀ ਇਹਨਾਂ ਨੇ ਉੱਥੇ ਦੋਸ਼ ਲਗਾਇਆ ਵੀ ਜਗਤਾਰ ਸਿੰਘ ਜਿਹੜਾ ਆ ਪੰਚਾਇਤੀ ਜਗ੍ਹਾ ਤੇ ਕਾਬਜ਼ ਆ? ਜੇ ਉਹ ਕਾਬਜ਼ ਸੀ ਤੇ ਉਦੋਂ ਹੀ ਦੋਸ਼ ਲਾਉਂਦੇ ਤੇ ਉਹਦੇ ਕਾਗਜ਼ ਕੈਂਸਲ ਹੋ ਜਾਣੇ ਸੀ। ਇਹਨਾਂ ਵੱਲੋਂ ਅੱਜ ਵੀ ਉਹ ਰਿਕਾਰਡ ਮੌਜੂਦ ਹੋਊਗਾ ਉੱਥੇ, ਉਸ ਰਿਕਾਰਡ ਦੇ ਵਿੱਚ ਕੋਈ ਆਬਜੈਕਸ਼ਨ ਫਾਈਲ ਨਹੀਂ ਹੋਇਆ ਪ੍ਰਭਜੋਤ ਸਿੰਘ ਵੱਲੋਂ ਵੀ ਜੀ ਜਗਤਾਰ ਸਿੰਘ ਪੰਚਾਇਤੀ ਜਗ੍ਹਾ ਤੇ ਕਾਬਜ਼ ਆ।
ਜੀ ਜੀ ਵਿਕਰਮ ਜੀ, ਤੁਸੀਂ ਜੀ ਜੀ ਮੈਂ ਇਹ ਜਾਣਨਾ ਚਾਹੁੰਦਾ ਕਿ ਕੀ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਪਿੰਡ ਦੇ ਵਿੱਚ ਨੌਜਵਾਨਾਂ ਦੇ ਲਈ ਖੇਡਣ ਦੇ ਲਈ ਔਰ ਕੋਈ ਖੇਡ ਮੈਦਾਨ ਹੋਵੇ, ਜਿਹੜੀ ਉੱਥੇ ਦੋ ਕਨਾਲ ਦੇ ਕਰੀਬ ਜਗ੍ਹਾ ਵਾ ਜਿਹੜੀ ਨਜਾਇਜ਼ ਕਬਜ਼ਾਈ ਗਈ ਪੰਚਾਇਤੀ ਜ਼ਮੀਨ ਹੈ, ਉਹਦੇ ਤੇ ਪਿੰਡ ਵਾਲਿਆਂ ਦੀ ਸਾਂਝੀ ਕੋਈ ਚੀਜ਼ ਬਣ ਜਾਵੇ, ਤੁਸੀਂ ਨਹੀਂ ਚਾਹੁੰਦੇ?
ਹੁਣ ਜਦੋਂ ਸਰਪੰਚ ਬਣ ਗਿਆ, ਹਾਂਜੀ ਹਾਂਜੀ ਦੱਸੋ, ਉਹ ਆਲਰੇਡੀ ਸਰ ਬਣਾ ਦਿੱਤੀ ਗਈ ਆ। ਜਿਹੜੀ ਪੰਚਾਇਤ ਦੀ ਜਗ੍ਹਾ ਸੀਗੀ, ਛੱਪੜ ਦੀ ਲੋੜ ਨਹੀਂ ਸੀ, ਸੀਵਰੇਜ ਪੈ ਗਏ ਸੀਗੇ। ਸੀਵਰੇਜ ਪੈ ਕੇ ਉਹ ਸਾਰਾ ਪਾਣੀ ਜਿਹੜਾ ਹੁਣ ਡਰੇਨ 'ਚ ਜਾਂਦਾ। ਤੇ ਲਾਸਟ ਟਾਈਮ ਜਦੋਂ ਕਾਂਗਰਸ ਦੀ ਗਵਰਨਮੈਂਟ ਸੀ, ਅਸੀਂ ਰੋਕਿਆ ਨਹੀਂ ਵੀ ਚਲੋ ਪਿੰਡ ਦੇ ਭਲੇ ਦਾ ਕੰਮ ਹੁੰਦਾ।
ਜੀ।
ਉਹ ਛੱਪੜ ਸਾਰਾ ਪੂਰ ਕੇ ਉੱਥੇ ਪਿੰਡ ਦੇ ਨੌਜਵਾਨਾਂ ਲਈ ਜਗ੍ਹਾ
ਜੀ।
ਫਿਰ ਮੈਂ ਐਮਪੀ ਲੇਡ ਫੰਡ ਚੋਂ, ਸਨੀ ਦਿਓਲ ਜੀ ਉਦੋਂ ਐਮਪੀ ਸੀਗੇ, ਉਹਨਾਂ ਵੱਲੋਂ ਲਿਆ ਕੇ ਇੱਕ ਓਪਨ ਜਿਮ ਵੀ ਉੱਥੇ ਲਗਾ ਕੇ ਪਿੰਡ ਵਾਲਿਆਂ ਦੇ ਹਵਾਲੇ ਕੀਤਾ, ਤਾਂ ਜੋ ਬੱਚੇ, ਬਜ਼ੁਰਗ, ਸਾਡੇ ਪਿੰਡ ਦੀਆਂ ਲੇਡੀਜ਼ ਆ ਕੇ ਉੱਥੇ ਐਕਸਰਸਾਈਜ਼ ਕਰ ਸਕਣ, ਬੱਚੇ ਖੇਡ ਸਕਣ।
ਅੱਛਾ ਵਿਕਰਮ ਜੀ, ਜੇ ਜੇ ਜਿਹੜਾ ਨਜਾਇਜ਼ ਕਬਜ਼ਾ, ਜਿਹੜੀ ਪੰਚਾਇਤੀ ਜ਼ਮੀਨ ਦੇ ਉੱਤੇ ਕਬਜ਼ਾ ਹੋਇਆ, ਉਹਨੂੰ ਛਡਾਉਣ ਦੇ ਵਿੱਚ ਤੁਸੀਂ ਵੀ ਤਾਂ ਕਦੇ ਪ੍ਰਭਜੋਤ ਦੇ ਨਾਲ ਸਾਈਨ ਵੀ ਕੀਤੇ ਸੀਗੇ, ਉਹ ਜਿਹੜਾ ਮੁਹਿੰਮ ਚੱਲੀ ਸੀ ਨਜਾਇਜ਼ ਕਬਜ਼ਾ ਛਡਾਉਣ ਦੀ, ਤੇ ਫਿਰ ਕਿ ਉਹਨੂੰ ਫਲ ਲੱਗਾ, ਉਹ ਮੁਹਿੰਮ ਅੱਗੇ ਵਧੀ ਕਿ ਮੁਹਿੰਮ ਠੁੱਸ ਹੋ ਗਈ?
ਅਸੀਂ ਜੋ ਬੈਸਟ ਕਰ ਸਕਦੇ ਸੀ ਅਸੀਂ। ਹਾਂਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ। ਭਾਜੀ ਮੈਂ ਤੁਹਾਨੂੰ ਦੱਸਦਾ ਜੀ, ਅਸੀਂ ਉਦੋਂ ਕੀਤਾ ਸੀਗਾ, ਪਰ ਉਹ ਜਿਹੜਾ ਵਾ ਉਹ ਜਿਹਨੂੰ ਆਪਾਂ ਕਹਿੰਦੇ ਆ ਨਾ ਗੜੇ ਖਾਦ ਟੋਇਆਂ ਦਾ ਥਾਂ ਜਿਹੜਾ ਹੁੰਦਾ, ਜਿਹੜਾ ਰੂੜੀਆਂ ਲਈ ਛੱਡਿਆ ਹੁੰਦਾ, ਉਹ ਕੁਝ ਦੋ ਚਾਰ ਘਰਾਂ ਨੇ, ਉਹ ਜਿਹੜੇ ਕਾਂਗਰਸ ਪਾਰਟੀ ਨੂੰ ਹੀ ਬਿਲੋਂਗ ਕਰਦੇ ਨੇ, ਉਸ ਕਾਂਗਰਸ ਪਾਰਟੀ ਦਾ ਲਾਸਟ ਟਾਈਮ ਸਰਪੰਚ ਰਿਹਾ, ਉਹ ਆਹ ਵਾਲੀ ਜਗ੍ਹਾ ਹੈ, ਹੋਰ ਕੋਈ।
ਠੀਕ ਹੈ। ਜਗਤਾਰ ਸਿੰਘ ਜਿਹੜਾ ਸਰਪੰਚ ਹੈ ਮੌਜੂਦਾ ਮੌਜੂਦਾ ਜਗਤਾਰ ਸਿੰਘ ਸਰਪੰਚ, ਇਹਨਾਂ ਨੇ ਕੋਈ ਪੰਚਾਇਤੀ ਜ਼ਮੀਨ ਤੇ ਕਬਜ਼ਾ ਕੀਤਾ ਹੋਇਆ ਜੀ?
ਹਾਂਜੀ ਹਾਂਜੀ ਹਾਂਜੀ। ਮੈਂ ਭਾਜੀ ਤੁਹਾਨੂੰ ਪਹਿਲਾਂ ਵੀ ਇਸ ਗੱਲ ਦਾ ਜਵਾਬ ਦੇ ਚੁੱਕਾ ਵੀ ਇਹਨਾਂ ਨੇ ਕੋਈ ਕਬਜ਼ਾ ਨਹੀਂ ਕੀਤਾ। ਜੇ ਕੀਤਾ ਹੋਇਆ ਸੀ ਜਾਂ ਕੀਤਾ ਹੋਇਆ ਹੈ,
ਇਹ ਬੀਜੇਪੀ ਦੇ ਬੀਜੇਪੀ ਦੇ ਸਮਰਥਕ ਨੇ, ਵਿਕਰਮਜੀਤ ਸਿੰਘ ਦੇ ਸਾਥੀ ਨੇ,
ਬਿਲਕੁਲ ਬਿਲਕੁਲ, ਹਾਂਜੀ।
ਇਹ ਤੁਹਾਡੇ ਸਾਥੀ ਨੇ।
ਤੇ ਜੇ ਉਹਨਾਂ ਨੇ ਕਬਜ਼ਾ ਕੀਤਾ ਹੋਇਆ ਸੀਗਾ ਤੇ ਇਹਨਾਂ ਨੇ ਓਬਜੈਕਸ਼ਨ ਉਦੋਂ ਕਿਉਂ ਨਹੀਂ ਲਾਇਆ? ਜਦੋਂ ਆਪਾਂ ਨੋਮੀਨੇਸ਼ਨ ਫਾਈਲ ਕੀਤੇ ਨੇ ਉਦੋਂ ਓਬਜੈਕਸ਼ਨ ਮੰਗਦੇ ਨੇ ਉੱਥੋਂ ਵਾਲੇ ਸਾਰੇ ਵੀ ਜੇ ਕਿਸੇ ਦਾ ਕੋਈ ਪੰਚਾਇਤੀ ਜਗ੍ਹਾ ਤੇ ਕਬਜ਼ਾ ਆ ਜਾਂ ਕੋਈ ਡਿਫਾਲਟਰ ਆ ਪੰਚਾਇਤ ਦਾ, ਤੇ ਉਹਦੇ ਕਾਗਜ਼ ਕੈਂਸਲ ਹੋ ਜਾਂਦੇ ਨੇ।
ਜੇ ਤੁਹਾਨੂੰ ਚਾ ਲੱਗਦਾ ਹੈ, ਤੁਹਾਡੇ ਵੱਲੋਂ ਇਹ ਸਟੈਂਡ ਕਲੀਅਰ ਹੈ, ਵਿਕਰਮਜੀਤ ਸਿੰਘ ਵੱਲੋਂ ਹਲਕਾ ਇੰਚਾਰਜ ਫਤਿਹਗੜ੍ਹ ਚੂੜੀਆਂ ਬੀਜੇਪੀ ਦੇ, ਇਹਨਾਂ ਵੱਲੋਂ ਸਟੈਂਡ ਕਲੀਅਰ ਹੈ ਕਿ ਜੇਕਰ ਜਗਤਾਰ ਸਿੰਘ ਸਰਪੰਚ ਨੇ ਨਜਾਇਜ਼ ਕਬਜ਼ਾ ਕੀਤਾ ਤਾਂ ਫਿਰ ਉਹ ਸਰਪੰਚੀ ਤੋਂ ਸਸਪੈਂਡ ਹੋਣਾ ਚਾਹੀਦਾ, ਉੱਤੇ ਕਾਰਵਾਈ ਹੋਣੀ ਚਾਹੀਦੀ ਹੈ।
ਪ੍ਰਭਜੋਤ ਸਿੰਘ ਅੱਜ ਜੋ ਗੱਲ, ਬਿਲਕੁਲ ਜੇ ਉਹਨੇ, ਜੇ ਵੇਖੋ ਜੀ, ਜਿਹੜਾ ਜਿਹਨੇ ਗਲਤੀ ਕੀਤੀ ਹੈ ਉਹਨੂੰ ਭੁਗਤਣੀ ਚਾਹੀਦੀ ਹੈ, ਜੇ ਉਹਨੇ ਕਬਜ਼ਾ ਕੀਤਾ ਹੈ, ਕਿਉਂਕਿ ਸਾਨੂੰ ਦਿਖ ਰਿਹਾ ਉਹਨੇ ਕਬਜ਼ਾ ਕੋਈ ਨਹੀਂ ਕੀਤਾ ਸੀ ਉਸ, ਤੁਹਾਨੂੰ ਪਤਾ ਹੈ ਵੀ ਉਹਦਾ ਕਿਸੇ ਕੋਈ ਜਗ੍ਹਾ ਤੇ ਕਬਜ਼ ਨਹੀਂ ਉਹ। ਇਹ ਤਾਂ ਸਿਰਫ ਇੱਕ ਹੁਣ ਜਾਣ ਕੇ ਇੱਕ ਝੂਠੀ ਐਪਲੀਕੇਸ਼ਨ ਦਿੱਤੀ ਗਈ ਹੈ ਵੀ ਇਲੈਕਸ਼ਨ ਹਾਰ ਗਏ ਨੇ ਕਿਸੇ ਨਾ ਕਿਸੇ ਤਰੀਕੇ। ਤੁਹਾਨੂੰ ਪਤਾ ਹੀ ਆ ਆਮ ਆਦਮੀ ਪਾਰਟੀ ਦੀ ਸਰਕਾਰ ਕੀ ਕਰ ਰਹੀ, ਤੇ ਉਹੋ ਜਿਹੇ ਇਹਨਾਂ ਦੇ ਸਾਰੇ ਵਰਕਰ ਨੇ ਵੀ ਇਹਨੂੰ ਕਿਸੇ ਨਾ ਕਿਸੇ ਤਰੀਕੇ ਸਸਪੈਂਡ ਕੀਤਾ ਜਾਵੇ, ਸਸਪੈਂਡ ਕਰਕੇ ਤੇ ਉੱਥੇ ਪ੍ਰਬੰਧਕੀ ਰਾਜ ਕਰਕੇ ਤੇ ਪਿੰਡ ਦੀ ਜਿਹੜੀ ਆ ਗ੍ਰਾਂਟ ਉਹਦੀ ਲੁੱਟ ਖਸੁੱਟ ਕੀਤੀ ਜਾਵੇ, ਜਿਵੇਂ ਕਿ ਬਾਕੀ ਜਗ੍ਹਾ ਤੇ ਹੋ ਰਿਹਾ।
ਬਹੁਤ ਬਹੁਤ ਸ਼ੁਕਰੀਆ ਵਿਕਰਮ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਇਹ ਮਨੋਰਥ ਜੀ ਉਹਨਾਂ ਦਾ।